ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਬਸਤੀ ਸਾਧਾਂ ਵਾਲੀ ਵਿਖੇ ਸ੍ਰੀ ਗੁਰੂ ਹਰਗੋਬਿੰਦ ਸੇਵਾ ਸੁਸਾਇਟੀ ਮੋਗਾ ਵੱਲੋਂ ਸੰਤ ਬਾਬਾ ਗੁਰਦੇਵ ਸਿੰਘ ਜੀ ਮਟਵਾਣੀ ਵਾਲਿਆਂ ਦੀ ਯਾਦ ਵਿੱਚ ਅੱਖਾਂ ਦਾ ਕੈਂਪ ਲਾਇਆ ਗਿਆ। ਇਸ ਅੱਖਾਂ ਦੇ ਕੈਂਪ ਵਿੱਚ ਲੋਪੋ ਤੋਂ ਮਹਾਂਪੁਰਸ਼ ਜਗਜੀਤ ਸਿੰਘ ਲੋਪੋ ਪਹੁੰਚੇ। ਇਸ ਮੌਕੇ ਤੇ ਮੋਗੇ ਦੇ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਵੀ ਪਹੁੰਚੇ।
ਬੀਬੀ ਜੀ, ਮਾੜਾ ਜਿਹਾ ਖੜੋ।
ਹਾਂਜੀ, ਇੱਕ ਮਿੰਟ, ਸਾਈਡ ਤੇ ਹੋ ਗਏ ਜੀ, ਸਾਈਡ ਤੇ ਹੋ ਗਿਆ ਬਣੇ, ਸਾਈਡ ਤੇ ਹੋ ਗਏ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਮ ਨਹੀਂ ਆਪਣੇ
ਆ
ਮੈਡਮ, ਇੱਧਰ ਆਈਏ ਮਾੜਾ ਜਿਹਾ।
ਕੰਮ ਨਹੀਂ ਆਪਣੇ
ਆਇਓ ਮੈਡਮ।
ਨਹੀਂ।
ਸਰੋਪੇ।
ਆ ਗਏ ਅਮਰਜੀਤ ਜੀ। ਇਧਰ ਆਇਓ ਬਾਬਾ ਜੀ। ਨਹੀਂ ਹੋ ਗਿਆ।
ਇਹਨਾਂ ਨੂੰ ਵੀ ਨਾਲ ਜਾਓ।
ਭਾਈ, ਹੱਥ ਨਾ ਕਰੋ ਜੀ, ਹੱਥ ਨਾ। ਠੀਕ ਹੈ। ਹੱਥ ਹੁੰਦਾ ਹੀ ਵੇ ਤੁਹਾਡਾ।
ਅਮਰਜੀਤ, ਇੱਕ ਮਿੰਟ।
ਦੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਸਾਧਾਂ ਵਾਲੇ ਇਹ ਜਿਹੜਾ ਸਥਾਨ ਆ, ਇਹਨਾਂ ਦੀ ਪ੍ਰਬੰਧਕ ਕਮੇਟੀ ਦਾ, ਫਿਰ ਅਮਰਜੀਤ ਸਿੰਘ ਹੋਣੀ ਜਿਹੜੇ ਉਸ ਸਥਾਨ ਤੇ ਅੱਜ ਸੇਵਾ ਕਰ ਰਹੇ ਆ, ਉਹਨਾਂ ਦੇ ਨਾਲ ਸਰਪੰਚ ਸਾਹਿਬ ਹੋਣੀ, ਸਾਰੀ ਜਿਹੜੀ ਉਹਨਾਂ ਦੀ ਟੀਮ ਹੈ। ਬਹੁਤ ਵੱਡਾ ਉਪਰਾਲਾ, ਬਹੁਤ ਲੋੜ ਹੈ ਇਹਦੀ ਜ਼ਿਆਦੇ। ਸਾਡੇ ਬਹੁਤ ਬਜ਼ੁਰਗ ਇਹੋ ਜਿਹੇ ਲੋਕ ਹੈ ਜਿਨ੍ਹਾਂ ਦੀਆਂ ਬਹੁਤ ਸੀਮਤ ਅੱਖਾਂ ਦੀਆਂ ਬਿਮਾਰੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਜਦੋਂ ਉਹਦੀ ਕੋਈ ਦਵਾਈ ਬੂਟੀ ਨਹੀਂ ਹੁੰਦੀ ਗੀ, ਕੋਈ ਉਹਦਾ ਸਾਧਨ ਨਹੀਂ ਮਿਲਦਾ, ਉਹ ਇੰਨੀਆਂ ਜ਼ਿਆਦਾ ਖਰਾਬ ਹੋ ਰਹੀਆਂ, ਬਹੁਤ ਜ਼ਿਆਦਾ। ਦੇਖੋ, ਇੱਕ ਤਾਂ ਆਪਣਾ ਉਪਰਾਲਾ ਹੈਗਾ ਵੀ ਅਸੀਂ ਜਿਨ੍ਹਾਂ ਦੀ ਅੱਖ ਖਰਾਬ ਆ ਉਹਦਾ ਆਪਰੇਸ਼ਨ ਕਰਦੇ ਆ। ਉਹਦੇ ਨਾਲ ਨਾਲ ਵੱਡੀ ਗੱਲ ਇਹ ਆ ਵੀ ਜਿਹਦੀ ਹਜੇ ਅੱਖ ਖਰਾਬ ਨਹੀਂ, ਉਹਨਾਂ ਨੂੰ ਦਵਾਈ ਦੇ ਰਹੇ ਆ, ਉਹ ਠੀਕ ਹੋ ਰਹੇ ਆ। ਬਿਮਾਰੀ ਪਹੁੰਚਣ ਤੋਂ ਪਹਿਲਾਂ ਹੀ ਜੇ ਤੁਹਾਨੂੰ ਦਵਾਈ ਮਿਲ ਜਾਂਦੀ ਹੈ ਤੇ ਠੀਕ ਹੋ ਜਾਂਦੀ ਹੈ, ਕਿਉਂਕਿ ਸਾਡਾ ਜਿਹੜਾ ਥੋੜਾ ਜਿਹਾ ਸਿਸਟਮ ਹੈ, ਲੋਕਾਂ ਦੀ ਸਮਝ ਹੈ, ਆਪਾਂ ਦੇਖੋ ਬਹੁਤ ਆਏ ਨਹੀਂ, ਆਮ ਲੋਕਾਂ ਤੱਕ ਨਹੀਂ, ਇਹ ਆਪਣੀ ਗੱਲ ਵੀ ਆ। ਆਪਾਂ ਹੋਰ ਬਹੁਤ ਚੀਜ਼ਾਂ ਕਰਦੇ ਆ, ਪਰ ਅੱਖ ਦਾ ਬਹੁਤ ਸਾਡਾ ਘੱਟ ਖਿਆਲ ਆ। ਇਹ ਸਾਰੇ ਲੋਕ ਹੀ ਇਸ ਗੱਲੋਂ ਅਵੇਸਲੇ ਹੋਏ ਹੋਏ ਆ ਤੇ ਸਾਰਿਆਂ ਤੋਂ ਜ਼ਿਆਦਾ ਲੋੜ ਆ। ਬਹੁਤ ਵਧੀਆ ਉਪਰਾਲਾ ਕਰਿਆ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਮੈਨੂੰ ਬੜੀ ਖੁਸ਼ੀ ਹੋਈ। ਸਾਡੇ ਅੱਜ ਬਹੁਤ ਵੱਡਾ ਸਮਾਗਮ ਸੀਗਾ, ਕੱਲ ਨਗਰ ਕੀਰਤਨ ਸੀ, ਅੱਜ ਬਰਸੀ ਦੇ ਸਮਾਗਮ ਸ਼ੁਰੂ ਹੋ ਰਹੇ ਆ ਸੰਤ ਜੋਰਾ ਸਿੰਘ ਜੀ ਮਹਾਰਾਜ ਲੋਪੋਂ ਵਾਲਿਆਂ ਦੇ।
ਤੇ ਫਿਰ ਵੀ ਮੇਰਾ ਸੀਗਾ ਵੀ ਚਲੋ ਮੈਂ ਇਸ ਵਿੱਚ ਜ਼ਰੂਰ ਸ਼ਾਮਿਲ ਹੋਵਾਂ। ਤੇ ਬਹੁਤ ਧੰਨਵਾਦ ਸਾਰੀ ਟੀਮ ਦਾ। ਤੇ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਵੱਧ ਤੋਂ ਵੱਧ, ਵਿਸ਼ੇਸ਼ ਤੌਰ ਤੇ ਇਹੋ ਜਿਹੇ ਥਾਵਾਂ ਤੇ ਲੱਗਣੇ ਚਾਹੀਦੇ ਆ ਜਿੱਥੇ ਲੋਕਾਂ ਦੀ ਲੋੜ ਆ। ਤੇ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਸਾਰੇ ਚੈਨਲ ਵਾਲੇ ਜਿਹੜੇ ਇਹਨੂੰ ਨਾਲ ਉਪਰਾਲੇ ਨੂੰ ਲੋਕਾਂ ਤੱਕ ਦਰਸਾ ਰਹੇ ਹੋ ਤੇ ਇਹਦੇ ਨਾਲ ਉਤਸ਼ਾਹ ਪੈਦਾ ਹੁੰਦਾ। ਫਿਰ ਮੈਂ ਇੱਕ ਵਾਰੀ ਸੰਤ ਗੁਰਦੇਵ ਸਿੰਘ ਜੀ ਮਟਵਾਣੀ ਵਾਲੇ ਤੇ ਉਹਨਾਂ ਦੇ ਜਿਹੜੇ ਅੱਜ ਮੇਨ ਪ੍ਰਬੰਧਕ ਨੇ ਅਮਰਜੀਤ ਸਿੰਘ ਹੋਣੀ, ਉਹਨਾਂ ਦਾ ਤੇ ਉਹਨਾਂ ਦੇ ਨਾਲ ਸਰਪੰਚ ਸਾਹਿਬ ਹੋਣੀ, ਸਾਰੀ ਟੀਮ ਇਹਨਾਂ ਦੀ ਤੇ ਆ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਬੀਬੀ ਜੀ ਐਮਐਲਏ ਆ ਕੇ ਗਏ ਆ, ਉਹਨਾਂ ਨੇ ਵੀ ਬਹੁਤ ਇੱਥੇ ਦੇਖੋ ਸੋਹਣੇ ਸ਼ਬਦ ਬੋਲ ਕੇ ਗਏ, ਬਹੁਤ ਚੰਗੀ ਗੱਲ ਆ। ਤੇ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਨੂੰ ਸਾਰਿਆਂ ਨੂੰ ਇਹ ਸੇਵਾਵਾਂ ਕਰਨੀਆਂ ਚਾਹੀਦੀਆਂ। ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮੈਂ ਦਰਬਾਰ ਸੰਪਰਦਾਇ ਲੋਪੋ ਸਾਹਿਬ ਵੱਲੋਂ ਸਾਰੀ ਗੁਰਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿੰਘ ਜੀ ਮਟਵਾਣੀ, ਉਹਨਾਂ ਦੀ ਯਾਦ ਦੇ ਵਿੱਚ ਅੱਖਾਂ ਦਾ ਕੈਂਪ ਲਗਾਇਆ ਗਿਆ ਜੀ। ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੋਗੇ?
ਇਹ ਵੇਖੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਸਾਧਾਂ ਵਾਲੇ ਇਹ ਜਿਹੜਾ ਸਥਾਨ ਆ ਇਹਨਾਂ ਦੀ ਪ੍ਰਬੰਧਕ ਕਮੇਟੀ ਦਾ, ਫਿਰ ਅਮਰਜੀਤ ਸਿੰਘ ਹੋਣੀ ਜਿਹੜੇ ਉਸ ਸਥਾਨ ਤੇ ਅੱਜ ਸੇਵਾ ਕਰ ਰਹੇ ਆ, ਉਹਨਾਂ ਦੇ ਨਾਲ ਸਰਪੰਚ ਸਾਹਿਬ ਹੋਣੀ, ਸਾਰੀ ਜਿਹੜੀ ਇਹਨਾਂ ਦੀ ਟੀਮ ਹੈ। ਬਹੁਤ ਵੱਡਾ ਉਪਰਾਲਾ, ਬਹੁਤ ਲੋੜ ਹੈ ਇਹਦੀ ਜ਼ਿਆਦੇ। ਸਾਡੇ ਬਹੁਤ ਬਜ਼ੁਰਗ ਇਹੋ ਜਿਹੇ ਲੋਕ ਹੈ ਜਿਨ੍ਹਾਂ ਦੀਆਂ ਬਹੁਤ ਸੀਮਤ ਅੱਖਾਂ ਦੀਆਂ ਬਿਮਾਰੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ। ਜਦੋਂ ਉਹਦੀ ਕੋਈ ਦਵਾਈ ਬੂਟੀ ਨਹੀਂ ਹੁੰਦੀ ਗੀ, ਕੋਈ ਉਹਦਾ ਸਾਧਨ ਨਹੀਂ ਮਿਲਦਾ, ਉਹ ਇੰਨੀਆਂ ਜ਼ਿਆਦਾ ਖਰਾਬ ਹੋ ਰਹੀਆਂ, ਬਹੁਤ ਜ਼ਿਆਦਾ। ਵੇਖੋ, ਇੱਕ ਤਾਂ ਆਪਣਾ ਉਪਰਾਲਾ ਹੈਗਾ ਵੀ ਅਸੀਂ ਜਿਨ੍ਹਾਂ ਦੀ ਅੱਖ ਖਰਾਬ ਹੈ ਉਹਦਾ ਆਪਰੇਸ਼ਨ ਕਰਦੇ ਹਾਂ। ਉਹਦੇ ਨਾਲ ਨਾਲ ਵੱਡੀ ਗੱਲ ਇਹ ਹੈ ਵੀ ਜਿਹਦੀ ਹਜੇ ਅੱਖ ਖਰਾਬ ਨਹੀਂ, ਉਹਨਾਂ ਨੂੰ ਦਵਾਈ ਦੇ ਰਹੇ ਹਾਂ, ਉਹ ਠੀਕ ਹੋ ਰਹੇ। ਬਿਮਾਰੀ ਪਹੁੰਚਣ ਤੋਂ ਪਹਿਲਾਂ ਹੀ ਜੇ ਤੁਹਾਨੂੰ ਦਵਾਈ ਮਿਲ ਜਾਂਦੀ ਹੈ ਤੇ ਠੀਕ ਹੋ ਜਾਂਦੀ ਹੈ। ਕਿਉਂਕਿ ਸਾਡਾ ਜਿਹੜਾ ਥੋੜ੍ਹਾ ਜਿਹਾ ਸਿਸਟਮ ਹੈ, ਲੋਕਾਂ ਦੀ ਸਮਝ ਹੈ, ਆਪਾਂ ਵੇਖੋ ਬਹੁਤ ਐਂ ਨਹੀਂ, ਆਮ ਲੋਕਾਂ ਤੱਕ ਨਹੀਂ, ਇਹ ਆਪਣੀ ਗੱਲ ਵੀ ਆ। ਆਪਾਂ ਹੋਰ ਬਹੁਤ ਚੀਜ਼ਾਂ ਕਰਦੇ ਹਾਂ, ਪਰ ਅੱਖ ਦਾ ਬਹੁਤ ਸਾਡਾ ਘੱਟ ਖਿਆਲ ਆ। ਇਹ ਸਾਰੇ ਲੋਕ ਹੀ ਇਸ ਗੱਲੋਂ ਅਵੇਸਲੇ ਹੋਏ ਹੋਏ ਆ ਤੇ ਸਾਰਿਆਂ ਤੋਂ ਜ਼ਿਆਦਾ ਲੋੜ ਹੈ। ਬਹੁਤ ਵਧੀਆ ਉਪਰਾਲਾ ਕਰਿਆ, ਮੈਂ ਇਹਨਾਂ ਦਾ ਧੰਨਵਾਦੀ ਹਾਂ, ਮੈਨੂੰ ਬੜੀ ਖੁਸ਼ੀ ਹੋਈ। ਸਾਡੇ ਅੱਜ ਬਹੁਤ ਵੱਡਾ ਸਮਾਗਮ ਸੀਗਾ, ਕੱਲ੍ਹ ਨਗਰ ਕੀਰਤਨ ਸੀ, ਅੱਜ ਬਰਸੀ ਦੇ ਸਮਾਗਮ ਸ਼ੁਰੂ ਹੋ ਰਹੇ ਆ ਸੰਤ ਜੋਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਦੇ। ਤੇ ਫਿਰ ਵੀ ਮੇਰਾ ਸੀਗਾ ਵੀ ਚਲੋ ਮੈਂ ਇਸ ਵਿੱਚ ਜ਼ਰੂਰ ਸ਼ਾਮਲ ਹੋਵਾਂ। ਤੇ ਬਹੁਤ ਧੰਨਵਾਦ ਹੈ ਸਾਰੀ ਟੀਮ ਦਾ। ਤੇ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਵੱਧ ਤੋਂ ਵੱਧ, ਵਿਸ਼ੇਸ਼ ਤੌਰ ਤੇ ਇਹੋ ਜਿਹੇ ਥਾਵਾਂ ਤੇ ਲੱਗਣੇ ਚਾਹੀਦੇ ਆ ਜਿੱਥੇ ਲੋਕਾਂ ਦੀ ਲੋੜ ਆ। ਤੇ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਸਾਰੇ ਚੈਨਲ ਵਾਲੇ ਜਿਹੜੇ ਇਹਨੂੰ ਨਾਲ ਉਪਰਾਲੇ ਨੂੰ ਲੋਕਾਂ ਤੱਕ ਦਰਸਾ ਰਹੇ ਹੋ ਤੇ ਇਹਦੇ ਨਾਲ ਉਤਸ਼ਾਹ ਪੈਦਾ ਹੁੰਦਾ। ਫਿਰ ਮੈਂ ਇੱਕ ਵਾਰੀ ਸੰਤ ਗੁਰਦੇਵ ਸਿੰਘ ਜੀ ਮਟਵਾਣੀ ਵਾਲੇ ਤੇ ਉਹਨਾਂ ਦੇ ਜਿਹੜੇ ਅੱਜ ਮੇਨ ਪ੍ਰਬੰਧਕ ਨੇ ਅਮਰਜੀਤ ਸਿੰਘ ਹੋਣੀ, ਉਹਨਾਂ ਦਾ ਤੇ ਉਹਨਾਂ ਦੇ ਨਾਲ ਸਰਪੰਚ ਸਾਹਿਬ ਹੋਣੀ, ਸਾਰੀ ਟੀਮ ਇਹਨਾਂ ਦੀ ਤੇ ਆਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਬੀਬੀ ਜੀ ਐਮਐਲਏ ਆ ਕੇ ਗਏ ਆ, ਉਹਨਾਂ ਨੇ ਵੀ ਬਹੁਤ ਇੱਥੇ ਦੇਖੋ ਸੋਹਣੇ ਸ਼ਬਦ ਬੋਲ ਕੇ ਗਏ, ਬਹੁਤ ਚੰਗੀ ਗੱਲ ਹੈ। ਤੇ ਇਸੇ ਤਰ੍ਹਾਂ ਹੀ ਰਲ ਮਿਲ ਕੇ ਸਾਨੂੰ ਸਾਰਿਆਂ ਨੂੰ ਇਹ ਸੇਵਾਵਾਂ ਕਰਨੀਆਂ ਚਾਹੀਦੀਆਂ। ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮੈਂ ਦਰਬਾਰ ਸੰਪਰਦਾਇ ਲੋਪੋ ਸਾਹਿਬ ਵੱਲੋਂ ਸਾਰੀ ਗੁਰਸੰਗਤ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਤ ਬਾਬਾ ਗੁਰਦੇਵ ਸਿੰਘ ਮਟਵਾਣੀ ਜੀ ਦੀ ਯਾਦ ਦੇ ਵਿੱਚ ਸਾਰੀ ਸੰਸਥਾ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਮਿਲ ਕੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਸਾਡੇ ਇੱਥੇ ਮੋਗੇ ਅੱਖਾਂ ਦਾ ਕੈਂਪ ਲਗਾਇਆ ਗਿਆ ਔਰ ਬਹੁਤ ਅੱਛਾ ਉਪਰਾਲਾ ਹੈ ਜੋ ਪੂਰੀ ਸੰਸਥਾ ਵੱਲੋਂ ਮਿਲ ਕੇ ਕਰਵਾਇਆ ਗਿਆ, ਕਿਉਂਕਿ ਅੱਖਾਂ ਦੀ ਜਿਹੜੀ ਹੈਗੀ ਹੈ ਰੌਸ਼ਨੀ ਬਹੁਤ ਜ਼ਰੂਰੀ ਹੈ ਔਰ ਬਹੁਤ ਸਾਰੇ ਸਾਡੇ ਇਹੋ ਜਿਹੇ ਬਜ਼ੁਰਗ ਹੁੰਦੇ ਆ ਜਿਹੜੇ ਹਸਪੀਟਲ ਤੱਕ ਨਹੀਂ ਜਾ ਸਕਦੇ ਜਾਂ ਮੁਹੱਲਾ ਵਾਈਜ਼ ਜਾ ਕੇ ਉਹਨਾਂ ਦੇ ਕੋਲ ਪਹੁੰਚ ਬਣਾਉਣੀ ਇੱਕ ਬਹੁਤ ਹੀ, ਮੈਂ ਕਹੂੰਗੀ, ਮਨੁੱਖਤਾ ਦੀ ਬਹੁਤ ਵੱਡੀ ਸੇਵਾ ਹੈਗੀ ਹੈ। ਔਰ ਅੱਜ ਇਹ ਸਾਰੀ ਸੰਸਥਾ ਦੇ ਮੈਂਬਰ ਸਾਹਿਬਾਨਾਂ ਨੇ ਇਹ ਉਪਰਾਲਾ ਕੀਤਾ ਔਰ ਸਪੈਸ਼ਲ ਤੌਰ ਤੇ ਸੰਕਾਰਾ ਆਈ ਹਸਪੀਟਲ ਲੁਧਿਆਣਾ ਦੇ ਸਾਰੇ ਡਾਕਟਰ ਸਾਹਿਬਾਨ, ਉਹਨਾਂ ਦੇ ਸਟਾਫ ਇੱਥੇ ਆਏ ਆ ਪੇਸ਼ੈਂਟਸ ਦੇ ਆਈ ਚੈੱਕਅਪ ਕਰਨ ਦੇ ਲਈ ਔਰ ਮੈਂ ਇਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਅੱਖਾਂ ਦਾ ਕੈਂਪ ਸਾਧਾਂ ਵਾਲੀ ਬਸਤੀ ਵਿਖੇ ਸੰਤ ਬਾਬਾ ਗੁਰਦੇਵ ਸਿੰਘ ਮਟਵਾਣੀ ਵਾਲਿਆਂ ਦੀ ਯਾਦ ਵਿੱਚ ਸ੍ਰੀ ਗੁਰੂ ਹਰਗੋਬਿੰਦ ਸੇਵਾ ਸੁਸਾਇਟੀ ਵੱਲੋਂ ਲਗਾਇਆ ਗਿਆ। ਇਸ ਵਿੱਚ ਹੁਣ ਕਰੀਬਨ 250-300 ਮਰੀਜ਼ ਆ ਚੁੱਕਾ, ਜਿਹਦੇ ਚ 25-30 ਮਰੀਜ਼ ਹਜੇ ਅਸੀਂ ਆਪਰੇਸ਼ਨ ਦੇ ਚੱਕ ਕੱਢ ਚੁੱਕੇ ਆ ਤੇ ਹਜੇ ਆਪਰੇਸ਼ਨ ਦੀ ਭਾਲ ਚੱਲ ਰਹੀ ਆ ਮਰੀਜ਼ਾਂ ਦੀ। ਹਜੇ ਸਾਡਾ ਹਜੇ ਕੈਂਪ ਚੱਲ ਰਿਹਾ। ਆਉਂਦੇ ਸਮੇਂ ਤੱਕ ਅਸੀਂ ਹੋਰ ਵੀ ਕੈਂਪ ਲਗਾਵਾਂਗੇ, ਜਿੰਨਾ ਵੀ ਹੋ ਸਕਿਆ ਭਲਾ ਉਹਨਾਂ ਕਰਾਂਗੇ।